ਫ਼ੇਸਬੁੱਕ ਦੇ ਗਲਿਚ ਨੇ ਤਾਂ ਲੋਕਾਂ ਨੂੰ ਹਿਲਾ ਕੇ ਰੱਖਤਾ। ਕਹਿਣ ਦਾ ਮਤਲਬ ਕਿ ਬੜੇ ਬੜੇ ਕ੍ਰੀਏਟਰ ਜਿਹੜੇ ਤੇ ਯੂਟਿਊਬਰ ਆ, ਉਹ ਵੀ ਹਿੱਲ ਗਏ। ਫੇਸਬੁੱਕ ਜਦੋਂ ਦੀ ਵਰਕ ਕਰ ਰਹੀ ਆ ਆਪਣੀ ਬੇਟਾ ਦੇ ਉੱਪਰ, ਬੀਟਾ ਤੋਂ ਬਾਅਦ ਹਜੇ ਤੱਕ ਮੇਟਾ ਤੇ ਨਹੀਂ ਉਹ ਆਈ ਕਿ ਜਦ ਤੱਕ ਉਹ ਬੀਟਾ ਦੇ ਵਿੱਚ ਰਹੀ ਹੈ ਤੇ ਕੁਛ ਨਾ ਕੁਛ ਫੇਸਬੁੱਕ ਕ੍ਰੀਏਟਰਾਂ ਨੂੰ ਦੇਖਣਾ ਪੈ ਸਕਦਾ ਵਾ। ਕੱਲ੍ਹ ਕਈਆਂ ਦੇ ਪੇਜ ਉੱਡ ਗਏ, ਜਿੱਦਾਂ ਕਿ ਮੇਰਾ ਵੀ ਉੱਡ ਗਿਆ ਸੀਗਾ। ਚਲੋ ਆਪਾਂ ਗੱਲਬਾਤ ਕੀਤੀ, ਮੇਰਾ ਪੇਜ ਵਾਪਸ ਆ ਗਿਆ। ਤੇ ਹੁਣ ਜਿਹੜੀ ਪ੍ਰੋਬਲਮ ਚੱਲ ਰਹੀ ਆ ਉਸ ਤੋਂ ਬਾਅਦ ਉਹ ਚੱਲ ਰਹੀ ਹੈ ਕਿ ਕਦੇ ਫੇਸਬੁੱਕ ਪੇਜ ਦੇ ਫੋਲੋਵਰਸ ਵੱਧ ਰਹੇ ਨੇ, ਕਦੇ ਘਟ ਰਹੇ ਨੇ, ਕਦੇ ਵੱਧ ਰਹੇ ਨੇ, ਕਦੇ ਘਟ ਰਹੇ ਨੇ, ਹੈ ਨਾ। ਸੋ ਦੇਖਣ ਤੇ ਲੱਗਦਾ ਸੌ ਸੌ ਫੋਲੋਵਰ ਇੱਕੋਦਮ ਘਟ ਜਾਂਦਾ ਵਾ, ਕਦੇ ਕੁਛ ਹੋ ਰਿਹਾ ਵਾ, ਇਨਕਮ ਵੀ ਨਹੀਂ ਜਨਰੇਟ ਹੋ ਰਹੀਗੀ, ਸੋ ਵਿਊਜ਼ ਵੀ ਨਹੀਂ ਆ ਰਹੇਗੇ। ਸੋ ਬਹੁਤ ਸਾਰੇ ਲੋਕਾਂ ਨੂੰ ਇਹ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਸੋ ਘਬਰਾਉਣ ਦੀ ਤੁਹਾਨੂੰ ਬਿਲਕੁਲ ਵੀ ਲੋੜ ਨਹੀਂ ਹੈਗੀ। ਇਹ ਸਿਰਫ ਇੱਕ ਫੇਸਬੁੱਕ ਵਾਲਿਆਂ ਦਾ ਕਹਿ ਲਓ ਕਿ ਫੇਸਬੁੱਕ ਮੇਟਾ ਮਾਰਕ ਜ਼ੁਕਰਬਰਗ ਦੇ ਵੱਲੋਂ ਇਹ ਸਿਰਫ ਇੱਕ ਬੱਗ ਆ, ਕਿਉਂਕਿ ਬੀਟਾ ਤੇ ਲੱਗਿਆ ਹੋਇਆ ਵਾ। ਜਦੋਂ ਮੇਟਾ ਦੇ ਵਿੱਚ ਕਨਵਰਟ ਹੋ ਜਾਣਾ ਆ, ਮੇਟਾ 'ਚ ਬਦਲ ਜਾਣਾ ਆ, ਸੋ ਸਭ ਕੁਝ ਠੀਕ ਹੋ ਜਾਊਗਾ। ਸੋ ਘਬਰਾਉਣ ਦੀ ਤੁਹਾਨੂੰ ਬਿਲਕੁਲ ਵੀ ਲੋੜ ਨਹੀਂ ਹੈਗੀ। ਸੋ ਤੁਸੀਂ ਆਪਣੇ ਕੰਮ ਨੂੰ ਜਾਰੀ ਰੱਖੋ। ਤੇ ਤੁਹਾਨੂੰ ਪਤਾ ਹੀ ਆ, ਹੁਣ ਤਾਂ ਸਾਰਿਆਂ ਦੇ ਪੇਮੈਂਟਾਂ ਵੀ ਵੈਸੇ ਪੇਡ ਹੋ ਹੀ ਗਈਆਂ, ਤੁਹਾਡੇ ਅਕਾਊਂਟ 'ਚ ਵੀ ਆਉਣ ਵਾਲੀਆਂ ਹੋਣੀਆਂ ਵਾ। ਸੋ ਜਿਹੜਾ ਕਿ ਆਪਾਂ ਹੁਣ ਨਵੀਂ ਤਰੀਕ ਤੋਂ ਕਹਿ ਲਓ ਕਿ ਇੱਕ ਤਰੀਕ ਤੋਂ ਕੰਮ ਸ਼ੁਰੂ ਕਰਨਾ ਆ, ਸਭ ਕੁਝ ਬਹੁਤ ਵਧੀਆ ਹੋਣਾ, ਭਰ ਭਰ ਕੇ ਰਿਵਿਊ ਹੋਣੇ। ਬਸ ਇੰਨਾ ਹੀ ਆ ਕਿ ਵੀਡੀਓ ਆਪਣੀਆਂ ਜੈਨੂਅਨ ਤੇ ਓਰੀਜਨਲ ਪਾਇਓ ਜੀ। ਹੁਣ ਮੈਂ ਚੱਲਦੀ ਹਾਂ ਜੀ, ਸਤਿ ਸ਼੍ਰੀ ਅਕਾਲ।